Hello friends, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿਵੇਂ ਇੱਕ ਹੀ ਟਾਈਮ 'ਤੇ ਮਤਲਬ ਡਿਫਰੈਂਟ ਡਿਫਰੈਂਟ ਫਲਾਵਰਸ ਇੱਕ ਹੀ ਕਲਰ ਦੇ ਨਾਲ ਕਿੱਦਾਂ ਬਣਾ ਸਕਦੇ ਹਾਂ। ਤਾਂ ਮੈਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਾਂਗੀ ਕਿ ਕਿੱਦਾਂ ਆਪਾਂ ਬਣਾਵਾਂਗੇ ਇਹਨੂੰ। ਤਾਂ ਮੈਂ ਸਿੱਧਾ ਵੀਡੀਓ ਸਟਾਰਟ ਕਰਾਂਗੀ, ਮੈਂ ਬਾਹਲਾ ਬੋਲਾਂਗੀ ਨਹੀਂ। ਮਤਲਬ ਕਿ ਮੇਰੇ ਪੂਰੇ 2 ਦਿਨ ਹੋ ਚੁੱਕੇ ਨੇ ਵੀ ਮੈਂ ਕੀ ਵੀਡੀਓਜ਼ ਨਹੀਂ ਪਾਈਆਂ ਗਾ because of some reason, but ਅੱਜ ਮੈਂ ਦੋ ਤਿੰਨ ਵੀਡੀਓ ਪਾਵਾਂਗੀ ਜਿਹੜੇ ਕਿ ਤੁਸੀਂ ਮਿਸ ਕਰਦੇ ਸੀ। ਅਤੇ ਅੱਜ ਤੁਸੀਂ ਮੇਰੀਆਂ ਤਿੰਨੋਂ ਦੀ ਤਿੰਨੋਂ, ਚਾਰੋਂ ਦੀ ਚਾਰੋਂ ਜਿੰਨੀਆਂ ਵੀ ਪਾਈਆਂ ਮੈਂ ਉਹ ਵੀਡੀਓ ਕੰਪਲੀਟਲੀ ਵੇਖਣੀ ਆ ਫੁੱਲੀ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਬਲੂ ਕਲਰ ਲੈ ਲਿਆ। ਹੁਣ ਇਹਦੇ ਨਾਲ ਹੀ ਮੈਂ ਥੋੜ੍ਹਾ ਜਿਹਾ ਗ੍ਰੀਨ ਕਲਰ ਡਾਰਕ ਅਤੇ ਲਾਈਟ ਗ੍ਰੀਨ ਕਲਰ ਕੀ ਆ ਦੋਨੋਂ ਕੱਢ ਕੇ ਸਾਈਡ 'ਤੇ ਰੱਖ ਲਵਾਂਗੀ। ਹੋਰ ਤਾਂ ਹੋਰ ਗੱਲ, ਇੱਕ ਵਾਈਟ ਕਲਰ ਬਲੂ ਦੇ ਨਾਲ ਕਿਹਦੀ ਸ਼ੇਡ ਹੁੰਦੀ ਹੈ? ਵਾਈਟ ਕਲਰ ਦੀ। ਸੋ ਮੈਂ ਵਾਈਟ ਕਲਰ ਨੂੰ ਵੀ ਖੋਲ੍ਹ ਕੇ ਰੱਖ ਲਵਾਂਗੀ ਆਪਣੇ ਕੋਲ ਹੀ। Then ਹੁਣ ਕੀ ਕਰਦੇ ਹਾਂ ਆਪਾਂ, let's start to make flower. And ਇਹਦੇ ਲਈ ਕੀ ਹੈ, ਦੇਖੋ ਇੱਦਾਂ ਦਾ ਤੁਸੀਂ ਬਰੱਸ਼ ਲੈ ਲੈਣਾ। ਮੈਂ ਸਿਰਫ 1 ਨੰਬਰ ਬਰੱਸ਼ ਜਾਂ 2 ਨੰਬਰ ਬਰੱਸ਼ ਹੀ ਯੂਜ਼ ਕਰਦੀ ਹੁੰਦੀ ਹੈਗੀ, ਅਦਰਵਾਈਜ਼ ਮੇਰੇ ਕੋਲ ਦੋ ਜਿਹੜੇ ਬਰੱਸ਼ ਨੇ ਉਹ ਬਿਲਕੁਲ ਬਰੀਕ ਨੇ, ਤੁਸੀਂ ਉਹ ਕਿਤੋਂ ਵੀ ਬਾਏ ਕਰ ਸਕਦੇ ਹੋ। Then ਹੁਣ ਤੁਸੀਂ ਦੇਖੋ ਜੇ ਥੋੜ੍ਹਾ ਜਿਹਾ ਧਿਆਨ ਨਾਲ ਵੀ ਮੈਂ ਕਿੱਦਾਂ ਕਿੱਦਾਂ ਬਰੱਸ਼ ਮੂਵ ਕਰਦੀ ਹਾਂ ਅਤੇ ਕਿੱਦਾਂ ਕਿੱਦਾਂ ਮੈਂ ਇਹਨੂੰ ਟਰਾਈ ਤੁਹਾਡੇ ਸਾਹਮਣੇ ਕਰ ਰਹੀ ਹਾਂ। ਦੇਖੋ, ਪਹਿਲਾਂ ਤੁਸੀਂ ਇੱਦਾਂ ਕਰਕੇ ਇੱਦਾਂ ਕਰ ਲੈਣਾ, ਸਰਕਲ ਕਰ ਲੈਣਾ ਇੱਕ ਇੱਦਾਂ। ਦੇਖੋ, ਫਿਰ ਉੱਪਰੋਂ ਤੁਸੀਂ ਐਂ ਬੰਦ ਕਰ ਦੇਣਾ ਇਹਨੂੰ, ਠੀਕ ਹੈ। ਹੁਣ ਤੁਸੀਂ ਧਿਆਨ ਨਾਲ ਦੇਖਣਾ, ਇਹਨੂੰ ਐਂ ਬੰਦ ਕਰਦੇ ਆ, ਬਸ ਇੱਦਾਂ ਹੀ ਇੱਕ ਸਰਕਲ ਜਿਹਾ ਕਰ ਲੈਣਾ। ਕਰਕੇ ਉਸ ਤੋਂ ਬਾਅਦ ਤੁਸੀਂ ਕੀ ਲੈਣਾ, ਥੋੜ੍ਹਾ ਜਿਹਾ ਵਾਈਟ ਕਲਰ। ਦੇਖੋ, ਵਾਈਟ ਕਲਰ ਲੈ ਕੇ ਜਿੱਥੇ ਆਪਾਂ ਇੱਦਾਂ ਕੀਤਾ ਸੀ ਬਸ ਉੱਥੋਂ ਐਂ ਮਾੜਾ ਮਾੜਾ ਕੀ ਕਰ ਦੇਣਾ ਗਾ ਇੱਦਾਂ। ਉੱਪਰੋਂ ਉੱਦਾਂ ਹੀ ਗੋਲ ਗੋਲ ਸਰਕਲ ਜਿਹੜਾ ਕੀ ਉਹ ਉੱਦਾਂ ਹੀ ਰੱਖਣਾ ਗਾ, ਇੱਦਾਂ ਕਰਕੇ। ਉਸ ਤੋਂ ਬਾਅਦ ਫਿਰ ਤੋਂ ਇਹੀ ਬਰੱਸ਼ ਨਾਲ ਯੂਜ਼ ਕਰਨਾ। ਇਹੀ ਬਰੱਸ਼ ਯੂਜ਼ ਕਰਕੇ ਉਸ ਤੋਂ ਬਾਅਦ ਇਹਨੂੰ ਕੀ ਆ ਮਿਕਸਅਪ ਕਰ ਲੈਣਾ ਇਹਦੇ ਵਿੱਚ ਹੀ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਚੀਜ਼ ਕੀ ਆ ਬਣਦੀ ਪਈ ਹੈ। ਹੁਣ ਕੀ ਕਰਨਾ ਗਾ, ਬਲੂ ਕਲਰ ਲੈ ਕੇ ਇਹਦੀ ਆਊਟਲਾਈਨਿੰਗ ਕਰਦੇ। ਦੇਖੋ, ਆਊਟਲਾਈਨਿੰਗ ਕਰਦੇ ਟਾਈਮ ਧਿਆਨ ਨਾਲ।
ਬਿਲਕੁਲ ਧਿਆਨ ਨਾਲ ਹਰ ਇੱਕ ਕੰਮ ਕਰਨਾ ਹੈ। ਬਲੂ ਕਲਰ ਲੈ ਕੇ ਇੱਦਾਂ ਸਾਈਡ ਸਾਈਡ 'ਤੇ ਮਾਰ ਦੇਣਾ, ਜਿਹਦੇ ਨਾਲ ਕੀ ਇਹਦੀ ਆਊਟਲਾਈਨਿੰਗ ਹੋ ਜਾਏਗੀ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ, ਕਿੰਨਾ ਸ਼ਾਈਨਿੰਗ ਵਾਲਾ ਕੀ ਹੈ ਬਣਿਆ ਹੋਇਆ ਹੈ। ਤਾਂ ਇਹਦੇ ਵਿੱਚ ਕੀ ਕਰਨਾ ਤੁਸੀਂ ਹੁਣ, ਥੋੜ੍ਹਾ ਜਿਹਾ ਕੀ ਲੈਣਾ ਵਾਈਟ, ਆਪਾਂ ਵਾਈਟ ਕਲਰ ਲੈ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਮਾੜੀ ਮਾੜੀ ਕੀ ਹੈ ਇੱਦਾਂ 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 ਕਰਕੇ ਇੱਦਾਂ ਵੀ ਜਿਹੜਾ ਵਾਈਟ ਵਾਈਟ ਵੀ ਦਿਸੇ ਵਿੱਚ ਅਤੇ ਜਿਹੜਾ ਬਲੂ ਕਲਰ ਕੀਤਾ ਉਹ ਵੀ ਦਿਸੇ। ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖੋ ਕਿੱਡਾ ਸੋਹਣਾ ਕੀ ਬਣ ਕੇ ਇਹ ਤਿਆਰ ਹੈ। ਇਹਦੇ ਨਾਲ ਦੀ ਆਪਾਂ ਇੱਕ ਹੋਰ ਰੈਡੀ ਕਰ ਲਵਾਂਗੇ, ਜਿਹੜਾ ਕਿ ਤੁਹਾਨੂੰ ਜਿਹੜੀ ਪ੍ਰੋਬਲਮ ਹੋਈ ਆ ਨਾ ਸਮਝਣ ਦੇ ਵਿੱਚ, ਉਹ ਵੀ ਕਵਰ ਅਪ ਹੋ ਜਾਏ। ਤੁਸੀਂ ਦੇਖ ਸਕਦੇ ਆ, ਬਸ ਇੱਦਾਂ ਫਲੈਟ ਕਰਕੇ ਬਰੱਸ਼, ਬਸ ਇੱਦਾਂ ਕੀ ਆ, ਜਿੰਨਾ ਤੁਸੀਂ ਵੱਡਾ ਬਣਾਉਣਾ ਚਾਹੋ ਤੁਸੀਂ ਓਨਾ ਦੂਰ ਤੱਕ ਲਿਜਾ ਸਕਦੇ ਹੋ। ਉਹਨਾਂ ਨੀਚੇ ਨੂੰ ਵੀ ਲੈ ਕੇ ਆਉਣਾ ਪੈਣਾ ਤੁਹਾਨੂੰ ਵੱਡੇ ਕਰਨ ਵਾਸਤੇ, ਉੱਪਰ ਨੂੰ ਵੀ ਲੈ ਕੇ ਜਾਣਾ ਪੈਣਾ। ਦੇਖੋ ਇੱਦਾਂ, ਫਿਰ ਇੱਦਾਂ ਉੱਪਰੋਂ ਆਏ ਸਰਕਲ, ਉੱਪਰਲਾ ਡਿਫਰੈਂਟ ਸਰਕਲ ਬਣਾਉਣਾ, ਨੀਚੇ ਵਾਲਾ ਸਰਕਲ ਡਿਫਰੈਂਟ ਹੋਣਾ ਚਾਹੀਦਾ ਤੁਹਾਡਾ। ਦੇਖੋ ਹੁਣ ਤੁਸੀਂ ਇੱਦਾਂ ਉੱਪਰ ਵਾਲਾ ਸਰਕਲ ਇੱਕ, ਨੀਚੇ ਵਾਲਾ ਸਰਕਲ, ਤੁਸੀਂ ਇਸ ਸ਼ੇਪ ਦੇ ਵਿੱਚ ਕੀ ਬਣਾਉਣਾ ਹੈ ਫਲਾਵਰ। ਦੇਖੋ ਉਸੇ ਸ਼ੇਪ 'ਚ ਬਣਾ ਦੇਣਾ। ਬਸ ਗੱਲ ਇੰਨੀ ਕੁ ਹੋਊਗੀ ਵੀ ਜਿਹੜਾ ਆਪਾਂ ਬਣਾਇਆ ਹੋਊਗਾ ਥੋੜ੍ਹਾ ਜਿਹਾ ਡਿਫਰੈਂਟਲੀ ਆਪਾਂ ਨੂੰ ਨਜ਼ਰ ਆਊਗਾ। ਫੋਨ 'ਤੇ ਬੇਸ਼ੱਕ ਤੁਹਾਨੂੰ ਸਮਝ ਨਾ, ਮਤਲਬ ਕਿ ਤੁਹਾਨੂੰ ਥੋੜ੍ਹਾ ਜਿਹਾ ਦਿਖਦਾ ਘੱਟ ਹੋਵੇ, ਸ਼ਾਈਨਿੰਗ ਘੱਟ ਦਿਖਦੀ ਹੋਵੇ, ਬਟ ਜਦੋਂ ਤੁਸੀਂ ਖੁਦ ਟਰਾਈ ਕਰੋਗੇ ਨਾ, ਤੁਹਾਨੂੰ ਖੁਦ ਦੀ ਖੁਦ ਸ਼ਾਈਨਿੰਗ ਦਿਸੇਗੀ। ਅਦਰਵਾਈਜ਼ ਹੁਣ ਆਪਾਂ ਇੱਕ ਬਣਾਵਾਂਗੇ ਇਹਨਾਂ ਦੇ ਲੀਵਸ ਅਤੇ ਇਹਨਾਂ ਦੀਆਂ ਟਹਿਣੀਆਂ, ਜਿਨ੍ਹਾਂ ਨੂੰ ਆਪਾਂ ਯੂਜ਼ ਕਰਾਂਗੇ light blue and green blue, green, light green and dark green. ਮੈਂ ਇੱਕ ਫਲਾਵਰ 'ਤੇ ਕੀ ਲਾਈਟ ਗ੍ਰੀਨ ਯੂਜ਼ ਕਰਾਂਗੀ, ਇੱਕ ਫਲਾਵਰ 'ਤੇ ਡਾਰਕ ਗ੍ਰੀਨ, ਜਿਹੜਾ ਤੁਹਾਨੂੰ ਵਧੀਆ ਲੱਗੇਗਾ ਤੁਸੀਂ ਉਹ ਯੂਜ਼ ਕਰ ਲਓ ਜੀ।
ਦੇਖੋ, ਇਹ ਤੁਸੀਂ ਕਿਤੇ ਵੀ ਬਣਾ ਸਕਦੇ ਆ, ਜ਼ਰੂਰੀ ਨਹੀਂ ਹੈਗਾ ਵੀ ਇਹ ਤੁਸੀਂ ਸਿਰਫ ਆਪਣੀ ਇੱਕ ਡਰਾਇੰਗ ਬਣਾਉਣ ਵਾਸਤੇ। ਤੁਸੀਂ ਓਵਰਆਲ ਫਿੱਕਾ ਸੂਟ ਲੈ ਕੇ ਨਾ, ਜਮਾਂ ਬਿਲਕੁਲ ਫਿੱਕਾ ਸੂਟ ਲੈ ਕੇ, ਉਹ 'ਤੇ ਜਿਹੜਾ ਕਲਰ ਵੀ ਉੱਠ ਰਿਹਾ ਹੈ ਨਾ, ਤੁਸੀਂ ਉਸ ਕਲਰ ਦਾ ਕੀ ਆ ਪੂਰਾ ਸੂਟ ਦੇ ਉੱਪਰ ਵੀ ਇਹ ਕਰ ਸਕਦੇ ਹੋ, ਜਿਵੇਂ ਤੁਹਾਡੀ ਮਰਜ਼ੀ ਹੋਵੇ। ਮੈਂ ਇੱਕ ਆਈਡੀਆ ਦੇ ਰਹੀ ਹਾਂ ਵੀ ਉਵੇਂ ਕਰ ਸਕਦੇ ਹੋ, ਅਦਰਵਾਈਜ਼ ਜਿਵੇਂ ਤੁਸੀਂ ਇਹਨੂੰ ਕਰਨਾ ਚਾਹੋ ਤੁਸੀਂ ਉਵੇਂ ਘਰ ਬੈਠੇ ਕਰ ਸਕਦੇ ਹੋ। ਬਾਹਾਂ ਦੇ ਉੱਪਰ ਇਹ ਬਹੁਤ ਸੋਹਣੇ ਲੱਗਦੇ ਨੇ, ਜਿੱਦਾਂ ਕਿ ਲਾਈਨ ਦੇ ਵਿੱਚ ਬਣਾਏ ਹੋਣ ਇਹ ਇੱਦਾਂ ਦੇ ਫਲਾਵਰ ਬਹੁਤ ਹੀ ਸ਼ਾਈਨਿੰਗ ਦਿੰਦੇ ਨੇ। ਜੇ ਤੁਸੀਂ ਇੱਦਾਂ ਦੇ ਲੀਵਸ ਬਣਾਉਣੇ ਚਾਹੁੰਦੇ ਨੀਚੇ ਨੀਚੇ, ਤਾਂ ਉਹ ਤੁਸੀਂ ਆਪਣੀ ਮਰਜ਼ੀ ਨਾਲ ਕਿ ਉਹ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਬਹੁਤ ਸ਼ਾਈਨਿੰਗ ਦਿੰਦਾ, ਉਹਦੇ ਨਾਲ ਬਹੁਤ ਸਟਾਈਲਿਸ਼ ਲੱਗਦਾ ਗਾ। ਉਹ ਤੁਹਾਡੀ ਮਰਜ਼ੀ ਹੈ ਜਿਵੇਂ ਤੁਸੀਂ ਬਣਾਉਣਾ ਚਾਹੋ। ਬਟ ਮੈਂ ਅੱਜ ਤੱਕ ਇਹੀ ਐਕਸਪੀਰੀਅੰਸ ਕੀਤਾ ਵੀ ਜਿਵੇਂ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਨਾ, ਤਾਂ ਉਹ ਚੀਜ਼ ਦਾ ਡਿਫਰੈਂਟ ਲੁੱਕ ਦੇਣ ਵਾਸਤੇ ਉਹਨੂੰ ਨਵੀਂ ਚੀਜ਼ ਉਹਦੇ ਤੋਂ ਆਪਾਂ ਨੂੰ ਸਿੱਖਣੀ ਹੀ ਸਿੱਖਣੀ ਹੁੰਦੀ ਹੈ। ਮਤਲਬ ਕਿ ਤੁਸੀਂ ਕੋਈ ਵੀ ਘਰ ਬੈਠੇ ਇੱਕ ਫਲਾਵਰ ਬਣਾ ਰਹੇ ਹੋ, ਤੁਸੀਂ ਉਹਨੂੰ ਕਵਰ ਅਪ ਕਰਦੇ ਕਰਦੇ ਬਹੁਤ ਚੀਜ਼ਾਂ ਸਿੱਖ ਲੈਂਦੇ ਹੋ ਵੀ ਮੈਂ ਲੀਵਸ ਇੱਦਾਂ ਵੀ ਬਣਾ ਸਕਦਾ, ਮੈਂ ਲੀਵਸ ਇੱਦਾਂ ਵੀ ਬਣਾ ਸਕਦਾ। ਹੁਣ ਤੁਹਾਡੇ ਸਾਹਮਣੇ ਆ, ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਮੈਂ ਦੋ ਫਲਾਵਰ ਰੈਡੀ ਕੀਤੇ ਹੋਏ ਨੇ, ਜਿਹੜੇ ਕਿ ਬਹੁਤ ਸੋਹਣੇ ਲੱਗਦੇ ਪਏ। ਹੁਣ ਤੁਸੀਂ ਦੇਖ ਸਕਦੇ ਹੋ ਵੀ ਜੇ ਤੁਸੀਂ ਇਹਨਾਂ ਦੇ ਨੀਚੇ ਲੀਵਸ ਲਗਾਉਂਦੇ ਸੀ, ਲੀਵਸ ਲਗਾਉਂਦੇ ਮਤਲਬ ਲਗਾਉਂਗੇ ਤਾਂ ਇਹ ਕਿੱਡੇ ਉਸ ਤੋਂ ਵੀ ਜ਼ਿਆਦਾ ਸੋਹਣੇ ਲੱਗਣਗੇ। ਤਾਂ ਇਹ ਇੱਦਾਂ ਵੀ ਬਹੁਤ ਸੋਹਣੇ ਲੱਗਦੇ ਪਏ ਨੇ। ਤਾਂ ਹੁਣ ਆਪਾਂ ਨਿਊ ਤਰੀਕੇ ਨਾਲ ਇੱਕ ਹੋਰ ਚੀਜ਼ ਰੈਡੀ ਕਰ ਦਿਆਂਗੇ। ਦੇਖੋ ਤੇ ਸਮਝੋ, ਫਲੈਟ ਬਰਸ਼ ਉੱਦਾਂ ਹੀ ਲੈ ਲੈਣਾ। ਕਲਰ ਲੈ ਲਓ ਤੁਸੀਂ ਬਰਾਊਨ, ਬਰਾਊਨ ਕਲਰ ਲੈ ਲੈਣਾ, ਵਿੱਚ ਥੋੜ੍ਹਾ ਥੋੜ੍ਹਾ ਪਵਾਇਆ ਵਾਈਟ ਵੀ ਕਰਾਂਗੇ ਉਸ ਤੋਂ ਬਾਅਦ, ਹੁਣ ਲੋੜ ਨਹੀਂ ਹੈਗੀ ਇਹਨਾਂ ਦੀ। Then ਹੁਣ ਕੀ ਕਰਾਂਗੇ, ਇਹਨੂੰ ਥੋੜ੍ਹਾ ਜਿਹਾ ਫਿਲਅਪ ਪਾਣੀ ਦਾ ਟੱਚ ਦੇਵਾਂਗੇ ਫਿਲਅਪ ਕਰਨ ਵਾਸਤੇ। ਜਿਹੜੇ ਬੱਚੇ ਆਖਦੇ ਨੇ ਵੀ ਮੈਮ ਜੇ ਬਰਸ਼ ਆਪਾਂ ਫਿਲਅਪ ਕਰਕੇ ਲੀਫ ਬਣਾਵਾਂਗੇ ਤਾਂ ਉਹ ਕੀ ਹੁੰਦਾ ਗਾ ਵੀ ਕਈ ਵਾਰ ਆਪਣੇ ਘਰ ਖਰਾਬ ਹੋ ਜਾਂਦੇ ਆ। ਤਾਂ ਬੇਟਾ ਜੇ ਤੁਹਾਡੇ ਮਤਲਬ ਕਿ ਖਰਾਬ ਹੁੰਦੇ ਨੇ, ਤੁਸੀਂ ਕੀ ਕਰਨਾ ਗਾ ਵੀ ਤੁਸੀਂ ਉੱਦਾਂ ਲੀਫ ਨੂੰ ਉਹ ਕਰ ਲੈਣਾ ਗਾ, ਮਤਲਬ ਕਿ ਬਰਸ਼ ਨੂੰ ਕੀ ਹੈ ਥੋੜ੍ਹਾ ਜਿਹਾ ਕਵਰ, ਥੋੜ੍ਹਾ ਫਿਲਅਪ ਕਰੋ, ਮਤਲਬ ਕਿ ਇੱਦਾਂ ਦਾ ਫਿਲਅਪ ਕਰੋ ਵੀ ਉਹ ਇੱਕ ਆਪਣੀ ਪਹਿਚਾਣ ਛੱਡ ਜੇ। ਜਿੱਦਾਂ ਦੇਖੋ ਮੈਂ ਹੁਣ ਬਰਸ਼ ਨੂੰ ਜਮਾਂ ਖਾਲੀ ਕਰਕੇ ਤੁਹਾਨੂੰ ਇੱਕ ਬਣਾਉਣਾ ਸਿਖਾਉਂਦੀ ਹੈਗੀ। ਕਈ ਵਾਰ ਮੈਂ ਤੁਹਾਨੂੰ ਆਹ ਵਾਲਾ ਲੀਫ ਦੱਸਿਆ ਸੀਗਾ, ਆਹ ਵਾਲਾ ਲੀਫ ਦੱਸਿਆ ਸੀਗਾ, ਵੀ ਇੱਦਾਂ ਕਰਕੇ, ਫਿਰ ਇਹਨੂੰ ਇੱਦਾਂ ਕਰਕੇ ਇੱਦਾਂ। ਦੇਖੋ, ਮੇਰਾ ਬਰੱਸ਼ ਬਿਲਕੁਲ ਖਾਲੀ ਹੈ, ਬਟ ਫਿਰ ਵੀ ਉਹ ਆਪਣੀ ਇੱਕ ਕੀ ਹੈ ਸ਼ਾਈਨਿੰਗ, ਆਪਣੀ ਇੱਕ ਪਹਿਚਾਣ ਛੱਡ ਗਿਆ। ਅਤੇ ਹੁਣ ਉਸ ਤੋਂ ਬਾਅਦ ਤੁਸੀਂ ਕੀ ਇਹਨੂੰ ਬਰੀਕ ਬਰੱਸ਼ ਦੇ ਨਾਲ ਲੈ ਕਰਕੇ ਅਤੇ ਥੋੜ੍ਹਾ ਥੋੜ੍ਹਾ ਕਲਰ ਲੈ ਕੇ ਅਤੇ ਇਹਨੂੰ ਕੀ ਤੁਸੀਂ ਫਿਲਅਪ ਕਰ ਦਿਓ, ਮਤਲਬ ਕਿ ਗੂੜਾ ਕਰ ਦਿਓ, because ਇਹਦੇ ਵਿੱਚ ਵਾਈਟ ਵਾਈਟ ਦਿਸਣੇ ਚਾਹੀਦੇ ਨਹੀਂ। ਜਿਵੇਂ ਮਰਜ਼ੀ ਕਰੋ, ਮਤਲਬ ਪਤਲੇ ਬਰੱਸ਼ ਨਾਲ ਕਰ ਲਓ ਜਾਂ ਤੁਹਾਨੂੰ ਕੰਫਰਟੇਬਲ ਆ ਤਾਂ ਉੱਦਾਂ ਹੀ ਕਰ ਲਓ। ਕਈ ਵਾਰੀ ਕੀ ਆਖਦੇ ਨਾ ਮੈਮ, ਮੈਂ ਤੁਹਾਨੂੰ ਮਤਲਬ ਪਹਿਲਾਂ ਦੱਸਿਆ ਨਾ ਵੀ ਬਰੱਸ਼ ਨੂੰ ਪੂਰਾ ਪੂਰਾ ਪੇਂਟ ਨਾਲ ਕੀ ਕਰ ਲਓ, ਫਿਲਅਪ ਕਰ ਲਓ, ਫਿਰ ਉਸ ਤੋਂ ਬਾਅਦ ਇੱਦਾਂ ਦਾ ਡਿਜ਼ਾਇਨ ਬਣਾਓ ਤਾਂ ਬਹੁਤ ਸੋਹਣਾ ਦਿਖਦਾ, ਬਹੁਤ ਸੋਹਣਾ ਬਣਦਾ ਵੀ ਅਤੇ ਇਹ ਰੀਅਲ ਵੀ ਹੈ। ਬਟ ਕਈ ਕਈ ਸਟੂਡੈਂਟ ਕਹਿ ਦਿੰਦੇ ਨੇ ਕਿ ਵੀ ਮੈਮ ਵੀ ਇੱਦਾਂ ਕਰਨ ਨਾਲ ਕੀ ਹੁੰਦਾ ਗਾ, ਸਾਡੇ ਤੋਂ ਵੀ ਸਾਈਡ 'ਤੇ ਬਰੱਸ਼ ਚਲਾ ਜਾਂਦਾ ਗਾ, ਸਾਈਡ 'ਤੇ ਕਲਰ। ਤਾਂ ਮੈਂ ਉਹਨਾਂ ਵਾਸਤੇ ਇਹ ਕੀ ਹੈ ਇੱਕ ਟੈਕਨੀਕ ਲੈ ਕੇ ਆਈ ਹਾਂ ਵੀ ਤੁਸੀਂ ਪਹਿਲਾਂ ਬਿਲਕੁਲ ਖਾਲੀ ਕਰਕੇ ਬਰੱਸ਼ ਥੋੜ੍ਹਾ ਥੋੜ੍ਹਾ ਕਲਰ ਲਗਾ ਕੇ ਅਤੇ ਤੁਸੀਂ ਉੱਦਾਂ ਕਰ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰੋ ਵੀ ਉਹਨੂੰ ਉਹ ਕਰ ਲਓ ਵੀ ਫਿਲਅਪ ਕਰ ਲਓ ਉਹਨੂੰ ਹੋਰ ਕੋਈ ਕਲਰ ਦੇ ਨਾਲ। ਪੂਰਾ ਫਿਲਅਪ ਬਰੱਸ਼ ਕਰਕੇ ਤਾਂ ਉਹਨੂੰ ਬਰੀਕ ਕਲਰ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ ਉਸ ਤੋਂ ਬਾਅਦ, ਅਤੇ ਵੀ ਜੇ ਤੁਸੀਂ ਉਸ ਤਰ੍ਹਾਂ ਕੰਫਰਟੇਬਲ ਹੋ ਤਾਂ ਉਸ ਤਰ੍ਹਾਂ ਵੀ ਕਰ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਇਹ ਦੋਨੋਂ ਕਲਰ ਕੀ ਮਿਕਸਅਪ ਹੋਣ ਵਾਲੇ ਕਲਰ ਸੀ ਅਤੇ ਮੈਂ ਦੋਨਾਂ ਦਾ ਮਿਕਸਅਪ ਕਰ ਦਿੱਤਾ ਅਤੇ ਹੁਣ ਇਹ ਬਿਲਕੁਲ ਵਾਈਟ ਜਿਹਾ ਹੋ ਗਿਆ, ਬਟ ਆਪਾਂ ਇਹਨੂੰ ਠੀਕ ਕਰਾਂਗੇ। ਦੇਖੋ, ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਐਕਸਪੀਰੀਅੰਸ ਕਰਕੇ ਹੀ ਸਿੱਖਦੇ ਹਾਂ, ਅਦਰਵਾਈਜ਼ ਆਪਾਂ ਉਹਨਾਂ ਨੂੰ ਨਹੀਂ ਸਿੱਖ ਸਕਦੇ। ਤਾਂ ਦੇਖੋ, ਹੁਣ ਤੁਹਾਡੇ ਸਾਹਮਣੇ ਹੀ ਹੈ, ਬਿਲਕੁਲ ਪਰਫੈਕਟ ਬਣ ਚੁੱਕਿਆ ਹੈ। ਬਿਲਕੁਲ ਪਰਫੈਕਟ ਨਹੀਂ ਕਹਿ ਸਕਦੇ ਕਿਉਂਕਿ ਇਹ 'ਚ ਥੋੜ੍ਹੀ ਜਿਹੀ ਗੜਬੜ ਆ ਗਈ ਸੀ, ਬਟ ਮੈਂ ਥੋੜ੍ਹੀ ਥੋੜ੍ਹੀ ਫਿਲਅਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਕਰਿਓ ਜੇ। ਦੇਖੋ, ਹੁਣ ਮੇਰਾ ਬਰੱਸ਼ ਕੀ ਹੈ, ਬਿਲਕੁਲ ਖਾਲੀ ਹੈ, ਵੀ ਇੰਨਾ ਨਹੀਂ ਹੈਗਾ ਗਾ ਭਰਿਆ ਹੋਇਆ। ਤਾਂ ਹੁਣ ਤੁਸੀਂ ਇੱਦਾਂ ਕਰਕੇ ਇੱਦਾਂ ਦੇਖੋ, ਥੋੜ੍ਹਾ ਜਿਹਾ ਨਿਸ਼ਾਨ ਛੱਡ ਗਿਆ ਨਾ। ਹੁਣ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਛੋਟੇ ਬਰੱਸ਼ ਨਾਲ ਵੀ ਫਿਲਅਪ ਕਰ ਸਕਦੇ ਹੋ। ਇੱਕ ਨਿਸ਼ਾਨ ਛੱਡਣਾ ਚਾਹੀਦਾ, ਇੱਕ ਡਰੋ ਕੀ ਹੈ ਸਟੈਂਪ ਲੱਗਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਜਿਵੇਂ ਮਰਜ਼ੀ ਉਹਨੂੰ ਮੋਲਡ ਕਰੀ ਚੱਲੋ। ਜਿਹੜੇ ਮਰਜ਼ੀ ਬਰੱਸ਼ ਨਾਲ ਤੁਸੀਂ ਉਹਨੂੰ ਕੀ ਸੂਤ ਕਰ ਸਕਦੇ ਹੋ।
ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਆਪਾਂ ਇਹ ਕੀਤਾ। ਮੇਰੀ ਵੀਡੀਓ ਨੂੰ ਫੁੱਲ ਜ਼ਰੂਰ ਵੇਖਿਆ ਕਰੋ, ਕਿਉਂਕਿ ਹਮੇਸ਼ਾ ਹਰ ਇੱਕ ਜਗ੍ਹਾ 'ਤੇ ਟਵਿਸਟ ਹੁੰਦਾ ਹੀ ਹੁੰਦਾ। ਤਾਂ ਆਪਾਂ ਕੀ ਹੁਣ ਆਹ ਵਾਲੇ ਫਲਾਵਰ ਤੁਸੀਂ ਜ਼ਰੂਰ ਟਰਾਈ ਕਰਨੇ ਹੈਗੇ, ਕੋਈ ਵੀ ਕਲਰ ਨੂੰ ਮਿਕਸਅਪ ਕਰਕੇ। ਜਿਵੇਂ ਮੈਂ ਹੁਣ ਬਰਾਊਨ ਵਾਈਟ ਮਿਕਸਅਪ ਕੀਤਾ ਸੀ, ਤੁਸੀਂ ਰੈੱਡ ਯੈਲੋ ਮਿਕਸਅਪ ਕਰ ਲਓ ਜਾਂ ਕੋਈ ਹੋਰ ਕਲਰ ਮਿਕਸਅਪ ਕਰ ਲਓ, ਜਿਹਦੇ ਨਾਲ ਕੀ ਹੁੰਦਾ ਗਾ, ਆਪਾਂ ਨੂੰ ਹਰ ਇੱਕ ਕਲਰ ਦੇ ਟਰਾਇਲ ਲੈਣਾ ਚਾਹੀਦਾ ਗਾ, ਜਿਹਦੇ ਨਾਲ ਆਪਾਂ ਬਹੁਤ ਸੋਹਣੀ ਚੀਜ਼ ਕੀ ਆ ਬਣਾ ਸਕਦੇ ਹਾਂਗੇ। Because ਜੇ ਆਪਾਂ ਕੋਈ ਵੀ ਚੀਜ਼ ਸਿੱਖਾਂਗੇ ਤਾਂ ਉਹਦਾ ਰਿਜ਼ਲਟ ਵੀ ਬਹੁਤ ਸੋਹਣਾ ਆਵੇਗਾ ਹੀ ਆਵੇਗਾ। ਵੀ ਮਤਲਬ ਭਾਵੇਂ ਸੋਹਣਾ ਆਵੇ ਭਾਵੇਂ ਗੰਦਾ ਆਵੇ, ਰਿਜ਼ਲਟ ਤਾਂ ਉਹਦਾ ਆਵੇਗਾ ਹੀ। ਜਿਹੜੀ ਚੀਜ਼ ਆਪਾਂ ਨੂੰ ਮਤਲਬ ਕਿ ਪਰਫੈਕਟ ਨਹੀਂ ਆਉਂਦੀ ਤਾਂ ਉਹ ਚੀਜ਼ ਤੁਸੀਂ ਹੁਣ ਸਿੱਖੋ, ਫਿਰ ਉਹਨੂੰ ਟਰਾਈ ਕਰੋ, then ready ਹੋ ਤੁਸੀਂ ਹਰ ਇੱਕ ਐਗਜ਼ਾਮ ਦੇ ਲਈ। ਹੁਣ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਮੈਂ ਬਲੂ ਅਤੇ ਵਾਈਟ ਕੀ ਮਿਕਸਅਪ ਕੀਤਾ ਹੋਇਆ, ਬਿਲਕੁਲ ਤੁਹਾਡੇ ਸਾਹਮਣੇ ਬਣਾਇਆ ਮੈਂ। ਦੇਖੋ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਵੀ ਜਿਵੇਂ ਮੈਂ ਕੀਤਾ ਹੋਇਆ। ਹੁਣ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਰੇਨਬੋ ਟਾਈਪ ਬਣ ਰਿਹਾ। ਦੇਖੋ ਹਰੇਕ ਚੀਜ਼ ਨੂੰ ਟਰਾਈ ਕਰੋ ਘਰੇ ਬੈਠੇ, ਬਹੁਤ ਸੋਹਣੀ ਚੀਜ਼ ਕੀ ਹੈ ਨਿਖਰ ਕੇ ਆਉਂਦੀ ਹੈ ਬਾਹਰ। ਦੇਖੋ ਤੁਹਾਡੇ ਸਾਹਮਣੇ ਹੀ ਆ, ਬਹੁਤ ਸਾਰੀਆਂ ਚੀਜ਼ਾਂ ਕੀ ਆ ਤੁਸੀਂ ਸਿੱਖ ਸਕਦੇ ਹੋ ਇਸ ਪੇਂਟਿੰਗ 'ਚੋਂ ਹੀ। ਮੇਰਾ ਮੋਟਿਵ ਇਹ ਹੁੰਦਾ ਵੀ ਮੈਂ ਇੱਕ ਪੇਂਟਿੰਗ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੱਸ ਦੇਵਾਂ, ਤਾਂ ਕਿ ਤੁਹਾਨੂੰ ਕਿ ਡਿਫਰੈਂਟ ਡਿਫਰੈਂਟ ਜਗ੍ਹਾਵਾਂ 'ਤੇ ਜਾ ਕੇ ਕੋਈ ਵੀ ਇੱਦਾਂ ਪੇਂਟਿੰਗ ਦੇਖਣ ਦੀ ਲੋੜ ਨਾ ਪਵੇ, ਇੱਦਾਂ ਵੀਡੀਓ ਵੇਖਣ ਦੀ ਲੋੜ ਨਾ ਪਵੇ ਅਤੇ ਤੁਹਾਡਾ ਟਾਈਮ ਵੀ ਵੇਸਟ ਨਾ ਹੋਵੇ। Because time waste ਆਪਾਂ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ। ਜਿੱਥੋਂ ਟਾਈਮ ਮਿਲੇ ਉੱਥੇ ਹੀ ਚੀਜ਼ ਸਿੱਖ ਲਓ, ਜਿੱਥੇ ਤੁਹਾਨੂੰ ਸਿੱਖਣ ਦਾ ਮੌਕਾ ਮਿਲੇ ਕੋਈ ਵੀ ਚੀਜ਼, ਉਹਨੂੰ ਇਗਨੋਰ ਨਾ ਕਰੋ।
ਦੇਖੋ, ਇਗਨੋਰ ਕਰਕੇ ਕੋਈ ਫਾਇਦਾ ਨਹੀਂ ਹੁੰਦਾ, ਆਪਣਾ ਟਾਈਮ ਹੀ ਵੇਸਟ ਹੁੰਦਾ ਗਾ। ਅਦਰਵਾਈਜ਼ ਜੇ ਤੁਹਾਨੂੰ ਲੱਗ ਰਿਹਾ ਵੀ ਉਹ ਚੀਜ਼ ਤੁਹਾਡੇ ਫਾਇਦੇ ਦੀ ਨਹੀਂ ਗੀ, ਤਾਂ ਤੁਸੀਂ ਕੀ ਉਹਨੂੰ ਇਗਨੋਰ ਕਰ ਸਕਦੇ ਹੋ, because ਜੇ ਕੋਈ ਫਾਇਦੇ ਦੀ ਚੀਜ਼ ਹੈਗੀ ਨਹੀਂ, ਫਿਰ ਉਹਨੂੰ ਕਿਉਂ ਸਮਝਣਾ, ਕਿਉਂ ਉਹਦੇ ਟਾਈਮ ਵੇਸਟ ਕਰਨਾ? ਤਾਂ ਮੈਂ ਤੁਹਾਨੂੰ ਇਹੀ ਸਮਝਾਉਂਦੀ ਪਈ ਹਾਂ, ਜਿੱਥੇ ਤੁਹਾਨੂੰ ਟਾਈਮ ਵੇਸਟ ਕਰਨ ਦੀ ਚੀਜ਼ ਮਿਲੇ, ਉੱਥੇ ਇਗਨੋਰ, ਉੱਥੇ ਤੁਸੀਂ ਤੁਰ ਜਾਓ। ਅਦਰਵਾਈਜ਼ ਤੁਸੀਂ ਉੱਥੇ ਖੜ੍ਹੋ ਜਿੱਥੇ ਤੁਹਾਨੂੰ ਚੀਜ਼ ਫਾਇਦੇ ਦੀ ਦਿਸੇ। ਅਤੇ ਇਹੀ ਇੱਕ ਮਤਲਬ ਕਿ ਹੁੰਦਾ ਅਸੂਲ ਡਰਾਇੰਗ ਵਾਲਿਆਂ ਦਾ, ਵੀ ਜਿੱਥੇ ਤੁਹਾਨੂੰ ਕੋਈ ਡਰਾਇੰਗ ਦੀ ਚੀਜ਼ ਦਿਸੇ ਤਾਂ ਤੁਸੀਂ ਉਹਨੂੰ ਸਮਝੋ ਵੀ ਕਿੱਦਾਂ ਇਹਦਾ ਮੋਟਿਵ ਕੀ ਆ। ਹਰ ਇੱਕ ਚੀਜ਼ ਦਾ, ਹਰ ਇੱਕ ਪੇਂਟਿੰਗ ਦਾ ਅੱਜ ਦੇ ਟਾਈਮ 'ਚ ਮੀਨਿੰਗ ਹੁੰਦਾ ਹੀ ਹੁੰਦਾ, because ਕੋਈ ਵੀ ਪਰਸਨ ਬਿਨਾਂ ਮੀਨਿੰਗ ਤੋਂ ਕੋਈ ਵੀ ਚੀਜ਼ ਨਹੀਂ ਬਣਾਉਂਦਾ। ਤਾਂ ਮੈਂ ਤੁਹਾਨੂੰ ਇਹੀ ਆਖ ਦਿੰਦੀ ਹਾਂ ਵੀ ਜਿੱਥੇ ਤੁਹਾਨੂੰ ਪੇਂਟਿੰਗ ਮਿਲੇ, ਦੇਖੋ ਆਹ ਹੁਣ ਪੇਂਟਿੰਗ ਆ, ਇਹਦਾ ਮੋਟਿਵ ਕੀ ਹੁੰਦਾ ਗਾ ਵੀ ਇਹਦਾ ਫਲਾਵਰ ਦਾ ਮੋਟਿਵ ਇਹ ਹੈ ਵੀ ਇਹ ਸਾਰੇ ਮਤਲਬ ਕਿ ਆਪਾਂ ਘੇਰੇ ਦੇ ਉੱਪਰ ਵੀ ਕਰ ਸਕਦੇ ਹਾਂ। ਇਹਦਾ ਇਹੀ ਚੀਜ਼ ਆ ਵੀ ਇਹ ਆਪਾਂ ਤਿੰਨ ਚਾਰ ਤਰੀਕੇ ਨਾਲ ਇਹਨੂੰ ਕੀ ਆ ਫਿਲਅਪ ਕਰ ਸਕਦੇ ਹਾਂ। ਇੱਕ ਤਾਂ ਇਹਨੂੰ ਇਹਦੇ ਉੱਪਰ ਦੀ ਉੱਪਰ ਬਣਾ ਬਣਾ ਕੇ ਇਹਦੀ ਕੀ ਇੱਕ ਵੇਲ ਬਣਾ ਸਕਦੇ ਹਾਂ ਆਪਾਂ। ਅਤੇ ਦੂਸਰਾ ਚੀਜ਼ ਆ, ਇਹਨੂੰ ਆਪਾਂ ਜੇ ਇਹਨੂੰ ਥੋੜ੍ਹਾ ਤਾਂ ਕਰਕੇ ਐਂ ਲੰਮੇ ਲੋਟ ਇੱਦਾਂ ਬਣਾ ਦਈਏ, ਵਾਧੂ ਸਾਰੇ ਫਲਾਵਰ ਤਾਂ ਨੂੰ ਕਰ ਕਰਕੇ ਘੇਰੇ 'ਤੇ ਬਹੁਤ ਸੋਹਣੇ ਲੱਗਣਗੇ। ਥਰਡਲੀ ਆਪਾਂ ਕਿਵੇਂ ਕਰ ਸਕਦੇ ਹਾਂ, ਜਿਵੇਂ ਉੱਚਾ ਨੀਵਾਂ ਕਰਕੇ, ਜਿਵੇਂ ਇਹਨੂੰ ਥੱਲੇ ਲਾਤਾ, ਇਹਨੂੰ ਥੋੜ੍ਹਾ ਜਿਹਾ ਤਾਂ ਕਰਕੇ, ਫਿਰ ਥੋੜ੍ਹਾ ਥੱਲੇ ਕਰਕੇ, ਫਿਰ ਇੱਧਰ ਕਰਕੇ, ਫਿਰ ਇੱਧਰ, ਫਿਰ ਤਾਂ, ਇਹ ਸਾਰੇ ਘੇਰੇ ਦੇ ਉੱਪਰ ਕਰ ਸਕਦੇ, ਘੇਰੇ ਦੇ ਸਾਰੇ ਉੱਪਰ ਤੋਂ ਨੀਚੇ ਤੱਕ ਕਮੀਜ਼ 'ਤੇ ਕਰ ਸਕਦੇ ਹੈਗੇ ਇਹ ਵਾਲਾ। ਐਂਡ ਫੋਰਥ, ਇਹਨੂੰ ਆਪਾਂ ਡਿਫਰੈਂਟ ਤਰੀਕੇ ਨਾਲ ਯੂਜ਼ ਕਰ ਘੇਰੇ 'ਤੇ ਜਗ੍ਹਾ ਛੱਡ ਛੱਡ ਕੇ ਇੱਥੇ ਇੱਥੇ ਅਤੇ ਵਿੱਚ ਇਹਦਾ ਨਿਊ ਡਿਜ਼ਾਇਨ ਕਰ ਸਕਦੇ ਹਾਂ। ਸੋ ਇਹੀ ਮੈਂ ਤੁਹਾਨੂੰ ਦੱਸਣਾ ਸੀ ਅੱਜ ਵੀ ਇਹਦੇ ਨਾਲ ਕੀ ਆਪਾਂ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਕਰ ਸਕਦੇ ਆਂਗੇ, ਜੇ ਤੁਸੀਂ ਕਰਨਾ ਚਾਹੋ ਤਾਂ। ਸੋ ਅੱਜ ਦੀ ਮੇਰੀ ਵੀਡੀਓ ਇੱਥੇ ਹੀ ਖਤਮ ਹੁੰਦੀ ਆ। ਪਲੀਜ਼ ਇਹ ਤੋਂ ਜ਼ਰੂਰ ਕੋਈ ਨਾ ਕੋਈ ਚੀਜ਼ ਜ਼ਰੂਰ ਸਿੱਖਿਆ ਕਰੋ। ਮੈਂ ਇਹੀ ਤੁਹਾਨੂੰ ਸਲਾਹ ਦਿੰਦੀ ਹਾਂ ਵੀ ਪਲੀਜ਼ ਕੋਈ ਨਾ ਕੋਈ ਮੇਰੀ ਵੀਡੀਓ ਇੱਦਾਂ ਦੀ ਹੁੰਦੀ ਹੈਗੀ ਜਿਹੜੀ ਥੋੜ੍ਹੀ ਬੋਰਿੰਗ ਹੋਵੇ, ਬਟ ਉਹਦੇ ਵਿੱਚ ਸਿੱਖਣ ਦੀ ਚੀਜ਼ ਕੋਈ ਨਾ ਕੋਈ ਹੁੰਦੀ ਹੀ ਹੁੰਦੀ ਹੈਗੀ। ਮੇਰਾ ਬੋਲਣ ਨੂੰ ਸਕਿੱਪ ਨਾ ਕਰਿਆ ਕਰੋ, ਵੋਲੀਅਮ ਨੂੰ ਘੱਟ ਨਾ ਕਰਿਆ ਕਰੋ। ਬਸ ਮੈਂ ਇਹੀ ਤੁਹਾਨੂੰ ਕਹਾਂਗੀ ਵੀ ਜਿਹੜੀ ਚੀਜ਼ ਮੈਂ ਸਿਖਾਉਂਦੀ ਹੁੰਦੀ ਹਾਂ, ਤੁਸੀਂ ਉਹਨੂੰ ਪਲੀਜ਼ ਘਰੇ ਟਰਾਈ ਜ਼ਰੂਰ ਕਰਿਆ ਕਰੋ। ਪ੍ਰੈਕਟਿਸ ਤੋਂ ਬਿਨਾਂ ਕੋਈ ਵੀ ਚੀਜ਼ ਆਪਾਂ ਸਿੱਖ ਨਹੀਂ ਸਕਦੇ। ਸੋ thank you. Video ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।